ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਨੀ ਆ ਆਪਾਂ ਨੇ ਅੱਜ ਆਪਣੇ ਭਰਾ ਦੀ, ਆਪਣੇ ਬਾਈ ਦੀ, ਜਿਹੜਾ ਡਿਬਰੂਗੜ੍ਹ ਜੇਲ੍ਹ 'ਚ ਬੈਠਾ। punjab ਵਾਲਿਓ, ਖਾਸ ਕਰਕੇ ਸਿੱਖੋ, ਪੰਜਾਬੀਓ, ਤੁਸੀਂ ਯਾਰ ਬੋਲਦੇ ਕਿਉਂ ਨਹੀਂ? ਚੁੱਪ ਕਿਉਂ ਬੜੇ ਬੈਠੇ ਹੋਏ ਵੇ ਤੁਸੀਂ? ਅਬਦੁਲ ਸ਼ੇਖ ਰਾਸ਼ੀਦ ਆ ਇੱਕ ਬੰਦਾ, ਉਹ ਵੀ MP ਆ ਜੰਮੂ ਕਸ਼ਮੀਰ ਤੋਂ। ਜੰਮੂ ਕਸ਼ਮੀਰ ਦਾ ਇੱਕ ਏਰੀਆ ਜਿਹੜਾ baramulla, baramulla ਤੋਂ MP ਜਿੱਤਿਆ ਵਾ। ਉਸ ਬੰਦੇ ਉੱਪਰ ਵੀ ਐਨ ਐਸ ਏ ਲੱਗਿਆ ਵਾ, ਉਹ ਵੀ ਜੇਲ੍ਹ 'ਚ ਬੈਠਾ ਸੀ। ਜਦੋਂ ਯਾਰ ਉਸ ਬੰਦੇ ਨੂੰ ਪੈਰੋਲ ਮਿਲ ਸਕਦੀ ਆ, ਚਾਹੇ ਦੋ ਘੰਟੇ ਦੀ ਮਿਲੇ, ਚਾਹੇ ਦਸ ਦਿਨ ਦੀ ਮਿਲੇ, ਚਾਹੇ ਦਸ ਘੰਟੇ ਦੀ ਮਿਲੇ, ਇਹਦੇ ਵਿੱਚ ਆਪਣਾ ਲੋਕ ਸਭਾ ਦੇ ਵਿੱਚ ਬੈਠਣ ਵਾਸਤੇ, ਤਾਂ ਫਿਰ ਬਈ bhai Amritpal singh khalsa ਉਹ ਵੀ ਤਾਂ ਜਿੱਤੇ ਹੋਏ ਨੇ, ਉਹਨੂੰ ਕਿਉਂ ਪੈਰੋਲ ਨਹੀਂ ਮਿਲਦੀ? ਦੱਸੋ, ਹੈ ਕਿਸੇ ਕੋਲ ਜਵਾਬ? ਹੈ ਕਿਸੇ ਸਰਕਾਰ ਦੇ ਕੋਲ ਜਵਾਬ ਜਾਂ ਕਿਸੇ ਕੋਰਟ ਦੇ ਕੋਲ ਜਵਾਬ ਹੋਵੇ ਵੀ ਉਸ ਬੰਦੇ ਨੂੰ ਕਿਉਂ ਨਹੀਂ ਪੈਰੋਲ ਮਿਲਦੀ? ਇੱਕ ਪਾਸੇ ਤਾਂ ਤੁਸੀਂ ਜੇ ਆਪਾਂ ਟੈਰਰ 'ਤੇ ਆ ਜਾਈਏ ਵੀ ਅੱਤਵਾਦ ਆ, ਇੱਕ ਪਾਸੇ ਤਾਂ ਆਪਾਂ ਕਹਿੰਦੇ ਕਹਿੰਦੇ ਆ ਵੀ ਅਸੀਂ ਨਹੀਂ ਕਹਿੰਦੇ ਪਰ ਵੀ ਜੰਮੂ ਕਸ਼ਮੀਰ ਦੇ ਵਿੱਚ ਬਹੁਤ ਅੱਤਵਾਦ ਫੈਲਿਆ ਵਾ, ਐਂ ਆ ਵਾਹ ਆ। ਫਿਰ ਅਬਦੁੱਲਾ ਰਸ਼ੀਦ, ਜਿਹਨੂੰ Engineer Rashid ਕਹਿੰਦੇ ਆ, ਫਿਰ ਉਹਨੂੰ ਪੈਰੋਲ ਕਿਉਂ ਮਿਲ ਗਈ, ਕਿਵੇਂ ਮਿਲ ਗਈ, ਜਦੋਂ ਕਿ ਸੇਮ ਕੇਸ ਆ ਨਾ, ਐਨ ਐਸ ਏ ਤਾਂ ਉਹਦੇ 'ਤੇ ਵੀ ਆ।
ਵੀ ਐਨ ਐਸ ਏ ਉੱਤੇ ਲੱਗੀ, ਐਨ ਐਸ ਏ ਇਹਨਾਂ 'ਤੇ ਲੱਗੀ ਆ, ਦੋਵਾਂ ਦੇ ਸੇਮ ਹੀ ਕੇਸ ਪਿਆ ਹੈ। ਜੇ ਜੇ ਉਹ ਆਪਦੇ kashmir ਵਾਸਤੇ ਗੱਲ ਕਰਦੇ ਤੇ ਬਾਈ ਨੇ ਵੀ ਆਪਣੇ punjab ਵਾਸਤੇ ਗੱਲ ਕਰੀ ਤੀ, ਵੀ ਗੱਲ ਇੱਕੋ ਹੀ ਹੋ ਗਈ।
ਹਾਂ,
ਜੇ ਉਹਨਾਂ ਨੂੰ ਉਹਨਾਂ ਨੇ ਪੈਰੋਲ ਕਰਕੇ ਛੱਡਿਆ ਹੈ ਦਸ ਦਿਨ ਵਾਸਤੇ ਤੇ ਜਾਂ ਪੰਜ ਦਿਨ ਵਾਸਤੇ, ਆਪਣੇ ਦੋ ਘੰਟੇ ਬਾਅਦ ਛੱਡਿਆ, ਉਹੀ MP ਜਿੱਤੇ ਆ ਤੇ ਬਾਈ MP ਜਿੱਤਿਆ, ਠੀਕ ਹੈ, ਦੋਵਾਂ ਨੂੰ ਇੱਕੋ ਹੀ ਕੇਸ ਲੱਗਿਆ, ਇਹਨਾਂ ਨੇ ਪੈਰੋਲ ਦੇ ਦਿੱਤੀ ਉਹਨਾਂ ਨੂੰ, ਉਹਨਾਂ ਨੂੰ ਕਿਉਂ ਨਹੀਂ ਦੇ ਰਹੇ ਆ? ਠੀਕ ਆ।
ਕਾ ਕਾਰਨ ਪਤਾ ਕੀ, ਕਾਰਨ ਕੌਣ ਸਮਝੂਗਾ? ਇਹ ਕਾਰਨ ਆਪਣੇ ਲੋਕਾਂ ਨੂੰ ਸਮਝਣਾ ਪੈਣਾ ਵੀ ਜਿਹੜਾ ਬੰਦਾ ਆਪਣੀ ਆਪਣੇ ਹੱਕ ਦੀ ਗੱਲ ਕਰਦਾ, ਸਾਢੇ ਚਾਰ ਪੰਜ ਲੱਖ ਵੋਟਾਂ 'ਤੇ ਬੰਦਾ ਜਿੱਤਿਆ ਵਾ, ਜੇ ਜੇ ਉਸ ਬੰਦੇ ਦੇ ਵਿੱਚ ਕੋਈ ਗਲਤੀ ਹੁੰਦੀ ਫਿਰ ਲੋਕ ਕਾਹਤੋਂ ਜਿਤਾਉਂਦੇ ਉਹਨੂੰ?
ਹਾਂ,
ਇਹ ਵੀ ਤਾਂ ਸੋਚੋ।
ਨਾਲਾ ਆਜ਼ਾਦ ਜਿੱਤਿਆ, ਕੋਈ ਸੀਟ ਤੋਂ ਥੋੜ੍ਹੀ ਜਿੱਤਿਆ ਕਿਸੇ ਦੇ।
ਹਾਂ, ਆਜ਼ਾਦ ਬੰਦਾ ਸੀ, ਆਜ਼ਾਦ ਖੜਿਆ ਬੰਦਾ, ਐਡਾ ਤਾਂ ਕੋਈ ਲੋਕ ਵੀ ਪਾਗਲ ਨਹੀਂ ਹੈਗੇ ਵੀ ਉਹਨੇ ਨਾ ਕਿਉਂ ਵੀ ਵੋਟਾਂ ਊਈਂ ਪਾਤੀਆਂ ਜਾਂ ਧੱਕੇ ਨਾਲ ਪਵਾਤੀਆਂ ਜਾਂ ਮਸ਼ੀਨਾਂ ਹਾਇਰ ਕਰ ਲਈਆਂ।
ਹਾਂ ਹੂੰ
ਕੁਛ ਨਹੀਂ ਕੀਤਾ ਨਾ, ਕੋਈ ਹੈਕ ਨਹੀਂ ਕਰੀ ਮਸ਼ੀਨ। ਜੇ ਲੋਕਾਂ ਨੂੰ ਪਿਆਰ ਤੀ ਤਾਂ ਹੀ ਜਿਤਾਇਆ ਨਾ। ਐਵੇਂ ਇੰਜੀਨੀਅਰ ਨੂੰ ਜਿਤਾਏ ਤੀ, ਰਾਸ਼ਿਦ ਨੂੰ, baramulla ਦੇ ਲੋਕਾਂ ਨੇ। ਵੀ ਜਿਹੜਾ ਬੰਦਾ ਆਪਣੇ ਹੱਕਾਂ ਦੀ ਗੱਲ ਕਰਦਾ, ਆਪਣੇ ਲੋਕਾਂ ਦੀ ਗੱਲ ਕਰਦਾ, ਇੱਕ ਪਾਸੇ ਰਾਸ਼ਿਦ ਅਹਿਮਦ ਆ ਅਤੇ ਇੱਕ ਪਾਸੇ ਆਪਣੇ bhai Amritpal singh khalsa, ਗੱਲ ਤਾਂ ਬਰਾਬਰ ਹੋ ਗਈ ਨਾ। ਉਹ ਵੀ ਹੱਕਾਂ ਦੀ ਗੱਲ ਕਰਦੇ ਨੇ, ਇਹ ਵੀ ਹੱਕਾਂ ਦੀ ਗੱਲ ਕਰਦੇ ਨੇ। ਫਿਰ ਇੱਕ ਬੰਦੇ ਨੂੰ ਪੈਰੋਲ ਮਿਲਦੀ ਆ ਅਤੇ ਦੂਜੇ ਨੂੰ ਕਿਉਂ ਨਹੀਂ ਮਿਲਦੀ?
ਚੱਕਰ ਕੀ ਹੈ ਬਾਈ, ਉਹਨਾਂ ਦਾ ਇੱਕ ਮਤਲਬ ਕਿ kashmir ਹੈਗੇ ਜਿਹੜੇ ਆਪਣੇ ਜਿਹੜੇ kashmir ਆ, ਜੋ ਸਾਰੇ ਇਕੱਠੇ ਹੋ ਕੇ ਲੜ ਰਹੇ ਆ, ਇੱਕੋ ਲੜਾਈ ਉਹਨਾਂ ਦੀ ਇਕੱਠੀ ਹੋ ਕੇ ਲੜ ਰਹੀ ਆ। ਆਪਣੇ ਲੋਕ ਪਤਾ ਕੀ ਹੈ, ਇੱਕ ਦੂਜਿਆਂ ਦੀ ਲੱਤਾਂ ਖਿੱਚਣ 'ਚ ਬੈਠੇ ਆ। ਮੇਨ ਗੱਲ ਆ ਹੈ ਵੀ ਲੱਤਾਂ ਖਿੱਚੀ ਰੱਖੋ ਅਗਲੇ ਦੀ, ਜੇ ਉਹ ਕੁਛ ਬੋਲਦਾ ਉਹਦੀ ਲੱਤਾਂ ਖਿੱਚ ਲਓ, ਉਹ ਤਾਂ ਅੰਦਰ ਬੈਠੇ ਆ। ਜੇ ਉਹਨੇ ਤਰ੍ਹਾਂ ਆਪਾਂ ਇਕੱਠੇ ਹੋਵਾਂਗੇ ਨਾ, ਆਪਾਂ ਇਕੱਠੇ ਹੋ ਕੇ ਬੈਠਾਂਗੇ। ਹੁਣ ਮੋਰਚਾ ਚੱਲ ਰਿਹਾ ਚੰਡੀਗੜ੍ਹ, ਮੋਰਚੇ 'ਚ ਕਿੰਨੇ ਕੁ ਜਣੇ ਪਹੁੰਚੇ ਉੱਥੇ ਦੱਸੋ ਤੁਸੀਂ? ਇਹ ਚੀਜ਼ ਦੇਖੋ, ਉਸ ਦਿਨ ਅਟੈਕ ਹੋਇਆ ਸੀਗਾ ਜਿਵੇਂ ਆਪਣੇ ਦੋ ਸਾਲ ਪੂਰੇ ਮੋਰਚੇ ਨੂੰ, ਉਸ ਦਿਨ ਸਾਰਾ ਕੁਝ ਕੀਤਾ, ਆਪਣੇ ਤੇ ਗੋਲੇ ਚੱਲੇ ਚਲਾਏ ਉਹਨਾਂ ਨੇ, ਸਾਰਾ ਕੁਝ ਕੀਤਾ, ਕਿੰਨੇ ਪਹੁੰਚੇ ਸੀ?
ਵੀ। ਹਾਂ ਹਾਂ, ਕਿਉਂਕਿ ਆਪਣੇ ਹੱਕਾਂ ਦੀ ਜਿਹੜਾ ਬੰਦਾ ਗੱਲ ਕਰਦਾ ਉਸ ਬੰਦੇ ਦਾ ਸਾਥ ਦਿਆ ਕਰੋ। ਵੀ ਤੁਸੀਂ ਯਾਰ ਆਪਾਂ ਹੱਕ ਆਪਾਂ ਕਿਉਂ ਨਹੀਂ ਆਵਾਜ਼ ਉਠਾਉਂਦੇ? ਆਪਾਂ ਆਪਾਂ ਸੈਂਟਰ ਨੂੰ ਛੱਡੋ, ਆਪਾਂ ਆਪਣੀ ਸਰਕਾਰ ਨੂੰ, punjab ਸਰਕਾਰ ਨੂੰ ਤਾਂ ਅਪੀਲ ਕਰ ਸਕਦੇ ਹਾਂ, ਉੱਥੋਂ ਦੇ ਡੀ ਸੀ ਨੂੰ ਅਪੀਲ ਕਰ ਸਕਦੇ ਹਾਂ, ਮੰਗ ਪੱਤਰ ਦੇ ਸਕਦੇ ਵੀ ਜਦੋਂ ਵੀ bhai Amritpal singh khalsa ਦਾ ਕਸੂਰ ਤਾਂ ਦੱਸ ਦਿਓ ਕੀ ਆ।
ਹੂੰ
ਜੇ punjab ਸਰਕਾਰ ਨੇ ਰਿਲੀਜ਼ ਕਰਨਾ ਉਹਨਾਂ ਨੂੰ, ਕਿਉਂ ਨਹੀਂ ਕਰਦੀ? ਤੁਸੀਂ ਮੰਨ ਲਓ ਗੱਲ ਕਰ ਦਿਓ ਤਾਂ ਕਿ ਉਹ ਆਪਣੇ punjab ਦੀ ਗੱਲ ਕਰ ਸਕਣ ਲੋਕ ਸਭਾ ਦੇ ਵਿੱਚ ਜਾ ਕੇ, ਆਪਣੇ ਪੰਜਾਬੀਆਂ ਦੀ, ਆਪਣੇ ਜਿਹੜੇ ਮਸਲੇ ਨੇ, ਮੁੱਦੇ ਨੇ punjab ਦੇ, ਉਹਨਾਂ ਨੂੰ ਉੱਥੇ ਚੱਕ ਸਕਣ, ਜਿਵੇਂ ਸਿਮਰਨਜੀਤ ਸਿੰਘ ਮਾਨ ਨੇ ਚੱਕੇ ਤੇ।
ਔਰ ਹੂੰ
ਠੀਕ ਹੈ, ਸਿਮਰਨਜੀਤ ਸਿੰਘ ਮਾਨ ਨੇ ਵੀ ਕੋਈ ਗਲਤ ਨਹੀਂ ਨਾ ਬੋਲਿਆ, punjab ਦੀ ਹੱਕਾਂ ਦੀ ਗੱਲ ਕਰੀ ਆ, ਆਪਣੇ ਪਾਣੀਆਂ ਦੀ ਗੱਲ ਕਰੀ ਆ, ਆਪਣੀਆਂ ਫਸਲਾਂ ਦੀ ਗੱਲ ਕਰਦੇ ਨੇ, ਆਪਣੀਆਂ ਨਸਲਾਂ ਦੀ ਗੱਲ ਕਰਦੇ ਨੇ, ਜੋ ਆਪਣੇ ਨਾਲ ਧੱਕੇ ਹੋਏ ਨੇ ਉਹਨਾਂ ਦੀ ਗੱਲ ਕਰਦੇ ਨੇ।
ਹੂੰ ਧੱਕੇ ਹੋਏ ਨੇ।
ਜੇ ਹੁਣ bhai Amritpal singh khalsa ਉੱਥੇ ਜਾਂਦੇ ਨੇ ਲੋਕ ਸਭਾ 'ਚ, ਉਹ ਵੀ ਤਾਂ ਆਪਣੇ ਹੱਕਾਂ ਦੀ ਉਹ ਗੱਲ ਕਰਨਗੇ।
ਹੂੰ
ਉਹਨਾਂ ਨੇ ਕਿਹੜਾ ਉੱਥੇ ਜਾ ਕੇ ਬੰਬ ਚਲਾ ਦੇਣੇ ਨੇ ਵੀ ਉੱਥੇ ਉੱਥੇ ਉਹਨੂੰ ਬਲਾਸਟ ਕਰ ਦੇਣਾ, ਵੀ ਉੱਥੇ ਤਬਾਹ ਕਰ ਦੇਣੀ ਆ। ਗੱਲ ਤਾਂ ਫੇਸ ਮੂੰਹ ਨਾਲ ਇੱਕ ਬੋਲਣੀ ਆ, ਕਿ ਉਹਨੂੰ ਵੀ ਸਿਉ ਦੇਣਾ। ਬੋਲ ਤਾਂ ਲੈਣ ਦਿਓ ਬੰਦੇ ਨੂੰ, ਭੇਜ ਤਾਂ ਦਿਓ ਇੱਕ ਵਾਰੀ। ਜੇ ਤੁਹਾਨੂੰ ਲੱਗਦਾ ਹੋਇਆ ਵੀ ਇਹ ਕੋਈ ਗਲਤ ਗੱਲ ਬੋਲ ਰਿਹਾ, ਉੱਥੋਂ ਉੱਥੇ ਸੂਆ ਲੈ ਲਿਓ ਬੋਰੀਆਂ ਸਿਉਣ ਵਾਲਾ, ਉਹਦੇ ਨਾਲ ਮੂੰਹ ਸਿਉ ਕੇ ਦੁਬਾਰਾ dibrugarh ਭੇਜ ਦਿਓ। ਪਰ ਯਾਰ ਤੁਸੀਂ ਹੱਕਾਂ ਦੀ ਗੱਲ ਵਾਸਤਾ, ਸਾਡੇ ਪੰਜਾਬੀਆਂ ਦੀ ਗੱਲ, ਜਿਹੜਾ ਬੰਦਾ ਜਿੱਤਿਆ ਵਾ ਉਹ ਕਰੂਗਾ ਹੀ ਗੱਲ, ਤਾਂ ਕੁਛ ਤਾਂ ਕਰੂਗਾ ਨਾ, ਕੁਛ ਤਾਂ ਬੋਲੂ। ਉਹਨੂੰ ਦਸ ਪੰਜ ਚਾਰ ਘੰਟੇ ਬਾਅਦ ਹੀ ਪੈਰੋਲ ਦੇ ਕੇ ਇੱਕ ਵਾਰੀ ਬੁੱਲ ਉੱਥੇ ਪਹੁੰਚ ਤਾਂ ਜਾਣ ਦਿਓ।
ਪਰ ਉਹ ਦੇਖ ਕੇ ਦੇਖੋ ਸਹੀ, ਉਹ ਤਾਂ ਜਾਣ ਦੋ।
ਇਸ ਕਰਕੇ ਮੈਂ ਅਸੀਂ ਇਹੀ ਕਹਿਣਾ ਵੀ ਆਪਾਂ ਇਕੱਠੇ ਹੋਵੋ, ਆਪਣੀ ਆਵਾਜ਼ ਬੁਲੰਦ ਕਰਿਆ ਕਰੋ।
ਹੂੰ
ਹੁਣ ਜ਼ਿਆਦਾ ਗੱਲ ਤਾਂ ਆਪਾਂ ਕੀ ਕਰਾਂਗੇ, ਕਿਉਂਕਿ ਵੀਡੀਓ ਤੁਸੀਂ ਸਾਡੀ ਨਾ ਲਾਈਕ ਕਰਨੀ, ਨਾ ਸ਼ੇਅਰ ਕਰਨੀ ਆ, ਨਾ ਤੁਸੀਂ ਸੁਣਦੇ ਹੋ ਚੰਗੀ ਗੱਲ, ਹੈ ਨਾ।
ਹੂੰ
ਚਲੋ ਸਾਡਾ ਤਾਂ ਮਨ ਯਾਰ ਕਰਦਾ ਦੀ ਅਸੀਂ ਨੇ ਬਣਾ ਕੇ ਤੁਹਾਨੂੰ ਭੇਜ ਦਿੰਦੇ ਹਾਂ, ਸੁਣਨਾ ਨਾ ਸੁਣਨਾ, ਅੱਗੇ ਭੇਜਣਾ ਸ਼ੇਅਰ ਕਰਨਾ ਤੁਹਾਡੀ ਮਰਜ਼ੀ ਆ ਭਰਾਵੋ।
ਠੀਕ ਹੈ ਜੀ। ਹਾਂ ਹਾਂ, ਉਹ ਤੁਹਾਡੀ ਮਰਜ਼ੀ ਆ।
ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।